ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਆਪਾਂ ਆਪਣੇ ਆਏ ਹੋਏ ਆ ਪਿੰਡ, ਪਿੰਡ ਦਾ ਮਤਲਬ ਸਹੁਰੇ ਪਿੰਡ। ਸਭ ਤੋਂ ਪਹਿਲਾਂ ਤਾਂ ਦੇਖੋ, ਸਾਡੇ ਨੇ ਤਾਂ ਨਿੱਕੇ ਨਿੱਕੇ ਤਿੰਨ ਕਤੂਰੇ ਕੋਈ ਛੱਡ ਗਿਆ ਇੱਥੇ। ਦੇਖਿਓ, ਭੱਜਿਆ ਆਉਂਦਾ ਵੀ ਸਾਨੂੰ ਕੁਝ ਖਾਣ ਨੂੰ ਪਾਇਆ ਹਨਾ। ਪਤਾ ਨਹੀਂ ਕੌਣ ਵਿਚਾਰਿਆਂ ਨੂੰ ਛੱਡ ਗਿਆ। ਦੇਖੋ, ਤੁਹਾਨੂੰ ਦਿਖਾਵਾਂ ਮੈਂ। ਇਹ ਤਿੰਨ, ਇਹ ਰਾਤ ਕੱਲ੍ਹ ਜਦੋਂ ਮੈਂ ਆਈ ਤੇ ਸਾਨੂੰ ਬਹੁਤ ਭੌਂਕਣ ਕਿ ਇਹਨਾਂ ਨੇ ਸਾਨੂੰ ਦੇਖਿਆ ਨਹੀਂ ਸੀ। ਪਤਾ ਨਹੀਂ ਵਿਚਾਰਿਆਂ ਨੂੰ ਕਿਹੜਾ ਛੱਡ ਗਿਆ ਤੇ ਪਰ ਇਹਨਾਂ ਦੇ ਨਸੀਬ ਇਹਨਾਂ ਦੇ ਨਾਲ ਹੀ ਆ ਤੇ ਰੋਟੀ ਮਿਲ ਜਾਂਦੀ ਹੈ। ਕੋਈ ਬੀਬੀ ਭੈਣ ਘੁੰਮ ਕੇ ਤੁਰੀ ਆਉਂਦੀ ਹੈ, ਪਤਾ ਨਹੀਂ ਕੌਣ ਨੇ। ਤੇ ਇਹ ਦੇਖੋ, ਬਾਹਰਲਾ ਮੌਸਮ ਤੇ ਹਾਲ ਤੁਹਾਨੂੰ ਦਿਖਾਵਾਂ ਮੈਂ। ਇਹ ਜੇ ਟੋਕਰਿਆਂ ਥੱਲੇ ਵੇਲਾਂ ਲਾਈਆਂ ਹੋਈਆਂ ਕੱਦੂਆਂ ਦੀਆਂ, ਲਸਣ, ਤੇ ਮੈਂ ਤੁਹਾਨੂੰ ਨੇੜੇ ਹੋ ਕੇ ਦਿਖਾਵਾਂ ਆਪਣੇ। ਇਹ ਲਸਣ ਲਾਇਆ ਤੇ ਇਹ ਲਾਏ ਜੀ ਪਿਆਜ਼, ਬਹੁਤ ਛੋਟੇ ਆ ਪਿਆਜ਼ ਹਲੇ, ਇਹ ਲਾਏ ਹੋਏ ਨੇ। ਤੁਹਾਨੂੰ ਹਾਲ ਦੇਖ ਲਓ ਇੱਧਰ। ਉਹ ਖੇਤੀ ਕਰਦੇ ਨੇ ਪਰ ਇੰਨੀ ਕੇਅਰ ਨਹੀਂ ਇਹਨਾਂ ਦੀ। ਦੇਖ ਲਓ, ਖੇਤੀ ਵਾਲੇ ਕਾਮਯਾਬੀਆਂ ਕਿੱਥੇ ਹੁੰਦੀਆਂ ਨੇ ਭਲਾ? ਪੂਰਾ ਦਿਨ ਆਪਾਂ ਨੂੰ ਦਿਨ ਰਾਤ ਮਰਨਾ ਪੈਂਦਾ ਫੇਰ ਹੁੰਦਾ, ਪਰ ਇਹਨਾਂ ਦੀ ਕੋਈ ਸਿਹਤ 'ਤੇ ਅਸਰ ਨਹੀਂ। ਇਹ ਲਾਈ ਹੈ ਪਾਲਕ, ਪਾਲਕ ਵੀ ਪੱਕੀ ਹੋਈ ਹੈ। ਆਪਾਂ ਜੋ ਕੱਲ੍ਹ ਤੋੜ ਕੇ ਬਣਾ ਵੀ ਲਈ ਆ ਕੇ, ਤੇ ਇਹ ਬਣਾ ਰਹੀ ਹਾਂ ਤੇ ਇਹਦਾ ਦੇਖ ਰਹੀ ਹਾਂ। ਇੱਧਰ ਵੀ ਦੇਖ ਲਓ ਹਾਲ, ਕੋਈ ਬੇਲਾਂ ਲਾਈਆਂ ਤੇ ਨਾਲ ਟੰਬੇ 'ਚ ਸੁੱਟ ਦਿੱਤੇ ਵੀ ਚਲੋ ਬੇਲਾਂ ਹੋ ਜਾਣਗੀਆਂ, ਫਿਰ ਤਾਂ ਬੇਲਾਂ ਚੜ੍ਹ ਜਾਣਗੀਆਂ। ਪਤਾ ਨਹੀਂ ਇਹਨਾਂ ਦੇ ਲੋਕਾਂ ਦੀ ਸੋਚ ਦੇਖ ਲਓ, ਇੰਨੀ ਆ, ਬਸ ਇੰਨਾ ਕੰਮ ਕਰਕੇ ਰਾਜੀ ਹੁੰਦੇ ਨੇ। ਤੇ ਇੱਧਰ ਨੇ ਮੇਰੇ ਫੁੱਲ, ਇਹ ਮੈਨੂੰ ਬਾਜਾ ਫੁੱਲ ਕਹਿੰਦੀ ਹੈ, ਹੈ ਹੀ ਬਾਜਿਆਂ ਵਰਗੇ, ਬੜੇ ਸੋਹਣੇ ਲੱਗਦੇ ਨੇ ਇਹ ਮੈਨੂੰ। ਇਹ ਮੈਨੂੰ ਬਹੁਤ ਸੋਹਣੇ ਲੱਗਦੇ ਨੇ ਫੁੱਲ, ਭਰੇ ਭਰੇ ਰਹਿੰਦੇ ਨੇ। ਇਹਨਾਂ ਦੀ ਕਟਿੰਗ ਕਰਾਂਗੇ ਆਪਾਂ ਗਾਂਹ ਜਾ ਕੇ। ਆਹ ਦੇਖ ਲਓ ਇੱਧਰ, ਸੋਹਣੇ ਲੱਗਦੇ ਨਾ ਫੁੱਲ। ਖੇਤਾਂ ਦੀ ਮਹਿਕ ਬੜੀ ਹੈ, ਹਨਾ? ਖੇਤਾਂ ਦੀ ਮਹਿਕ ਵਾ, ਚਿੜੀਆਂ ਦੀ ਚਹਿਕ ਬੜੀ ਹੈ, ਖੇਤਾਂ ਦੀ ਮਹਿਕ ਬੜੀ ਹੈ, ਕੁੜੀਆਂ ਦੀ ਚਹਿਕ ਬੜੀ ਹੈ। ਸਾਰੀਆਂ ਚੀਜ਼ਾਂ ਤੇ ਘਾਹ ਦੇਖ ਲਓ, ਜਿਨ੍ਹਾਂ ਨੇ ਕਿਸਾਨੀ ਕਰਨੀ ਆ ਉਹਨਾਂ ਦੀਆਂ ਮੋਟਰਾਂ ਦੇ ਸ਼ਿੰਗਾਰ ਬਣੇ ਹੁੰਦੇ ਨੇ, ਤੇ ਪਰ ਇਹ ਸ਼ਿੰਗਾਰ ਇਹਨਾਂ ਨੂੰ ਬਣਾਉਣੇ ਨਹੀਂ ਆ ਰਹੇ, ਪਤਾ ਨਹੀਂ ਕਿਉਂ। ਇੱਛਾ ਆਪਣੀ ਆਪਣੀ ਨਾ। ਤੇ ਇੱਧਰ ਆਪਣਾ, ਇੱਧਰ ਜਾਮਣਾ ਜੁਮਣਾ ਖੜੀਆਂ ਨੇ। ਇੱਕ ਤਾਂ ਦਰਖਤ ਦੇਖ ਲਓ, ਇਹ ਤਾਂ ਕਦੇ ਹੋਣਾ ਹੀ ਨਹੀਂ ਵਿਚਾਰਾ, ਜਿਹੜਾ ਇੰਨਾ ਬੁਰੀ ਤਰੀਕੇ ਦੇ ਨਾਲ ਇਹਨਾਂ ਨੇ ਕੱਟ ਕੇ ਸਿੱਟਿਆ ਹੋਇਆ। ਤੇ ਆਹ ਦੋ ਡੇਕਾਂ ਜੀਆਂ, ਤੇ ਇਹ ਵੀ ਮੇਰੇ ਖਿਆਲ ਦੇ ਵਿੱਚ ਸਵਾਸ ਤਿਆਗਣ ਵਾਲੀਆਂ ਹੀ ਨੇ, ਹੈ ਨਹੀਂ ਗੀਆਂ। ਤੇ ਆਪਾਂ ਆ ਗਏ ਹੁਣ ਮਗਰਲੇ ਪਾਸੇ। ਮਗਰਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖ ਲਓ, ਜਿਹੜੇ ਕਿਸਾਨ ਖੇਤੀ ਕਰਦੇ ਉਹ ਘਾਹ ਨਹੀਂ ਹੋਣ ਦਿੰਦੇ ਆਪਦੇ ਖੇਤ ਦੇ ਵਿੱਚ, ਤੇ ਇਹ ਇੰਨੀ ਅਣਗਹਿਲੀ ਵਾਲੇ ਮਾਲਕ ਨੇ ਖੜੇ ਨੇ ਇੱਥੇ। ਘਾਹ ਆਪਾਂ ਚਲਾਈ ਤੋੜ ਲਈ। ਹਾਂ ਹਾਂ, ਚਲਾਈ ਖੜੀ ਹੈ ਇੱਥੇ ਵੀ, ਅੰਦਰ ਵੀ ਖੜੀ ਸੀ ਸਾਡੇ ਘਰ 'ਚ ਵੀ। ਤੁਹਾਨੂੰ ਦਿਖਾ ਦੂੰ ਮੈਂ ਲਾਅਨ ਦੇ ਵਿੱਚ ਘਾਹ ਕਿੱਡਾ ਹੋਇਆ ਵਾ, ਉਹਦਾ ਵੀ ਬੁਰਾ ਹਾਲ ਹੀ ਆ। ਲਓ ਜੀ, ਇੱਧਰ ਤਾਂ ਪੂਰੀ ਸਫਾਈ ਸਾਡੇ ਕੰਧ ਦੇ ਨਾਲ ਕਰਤੀ ਸੀ। ਹੁਣ ਲੱਗਣਗੇ ਰੰਗ ਵਾਲੇ ਭਾਈ, ਹਲੇ ਨਹੀਂ, ਮਤਲਬ ਥੋੜ੍ਹਾ ਸੀਜ਼ਨ ਤੇ ਕਹਿੰਦੇ ਹੋਰ ਕਿਤੇ ਕਰ ਰਹੇ ਨੇ।
ਪਤਾ ਨਹੀਂ ਕਿਉਂ ਇਹ ਲੋਕਾਂ ਦੀ ਸੋਚ। ਮੱਕੀ ਲਾਈ ਹੋਈ ਹੈ ਇਹ 'ਚ, ਦੱਸ ਇੰਨੇ ਥਾਂ ਦੇ ਵਿੱਚ ਮੱਕੀ ਲਾ ਕੇ ਕੀ ਮਹਿਲ ਪੈਣੇ? ਤੋੜ ਕੇ ਛੱਲੀਆਂ ਲੋਕ ਹੀ ਖਾਂਦੇ ਹੁੰਦੇ ਨੇ। ਕਣਕ ਨੇ, ਸਾਹਮਣੇ ਘਰ ਨੇ, ਇਹ ਵੀ ਆਰਮੀ ਮੈਨ ਨੇ। ਇਹ ਸਕੂਲ ਹੈ ਨਾਲ ਜਾਮਣਾ, ਉਹ ਅਮਰੂਦ ਦਾ ਬੂਟਾ ਖੜਾ ਇੱਕ, ਹਨਾ। ਇੱਥੇ ਵੀ ਅਮਰੂਦ ਆ, ਕਾਫੀ ਸੀ ਅਮਰੂਦ। ਇੱਕ ਵਿਚਾਰਾ ਛੋਟਾ ਜਿਹਾ ਵਿੱਚ ਖੜਾ। ਜਾਮਣਾ ਦਾ ਬੜਾ ਸ਼ੌਂਕ ਹੁੰਦਾ ਇਹਨਾਂ ਲੋਕਾਂ ਨੂੰ। ਇਹ ਬੈਠਣ ਵਾਸਤੇ ਬਣਾਏ ਸੀ। ਜੋ ਸਾਡੇ ਕੰਮ ਵਾਲੇ ਇੱਥੇ ਕੰਮ ਕਰਦੇ ਹੁੰਦੇ ਸੀ, ਉਹ ਬਹਿ ਜਾਂਦੇ ਸੀ ਇੱਥੇ। ਹੁਣ ਤਾਂ ਵਿਚਾਰਿਆਂ ਨੂੰ ਹੈ ਹੀ ਨਹੀਂ ਬੈਠਣ ਨੂੰ ਕਿਤੇ ਥਾਂ। ਪਰ ਮੈਨੂੰ ਸਭ ਤੋਂ ਬੁਰਾ ਲੱਗਿਆ ਕਿ ਇੰਨਾ ਗੰਦ ਪਾਇਆ ਹੋਇਆ ਇਹ। ਲੋਕਾਂ ਦੀ ਸਫਾਈ ਸਫੂਈ ਦਾ ਘੱਟ ਹੀ ਧਿਆਨ ਆ। ਉਹ ਕਹਿਣਗੇ ਅਸੀਂ ਕਿਸਾਨ ਆ। ਇਹ ਕਿਸਾਨ ਦੇ ਨਾਂ 'ਤੇ ਵੀ ਨਹੀਂ ਕਰ ਰਹੇ। ਆਹ ਦੇਖੋ ਫੁੱਲ ਕਿੰਨੇ ਸੋਹਣੇ ਨੇ। ਵੱਢਤੀ ਸਾਰੀ। ਚਲੋ ਦੇਖ ਲਿਆ ਮੈਂ, ਦੇਖਿਆ ਹੀ ਮੈਂ, ਵਧੀਆ ਬਣਾਤਾ ਨਾ। ਤੇ ਲਓ ਜੀ, ਆਪਾਂ ਤੁਹਾਨੂੰ ਇਹ ਵਿਊ ਦਿਖਾ ਦਿੱਤਾ ਬਾਹਰ ਦਾ। ਤੇ ਪਰੇ ਵੀ ਸਾਡੀ ਇੱਕ ਮੋਟਰ ਹੈ, ਉਹ ਦੂਰੋਂ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਆਹ ਦੇ ਸਾਹਮਣੇ ਜਿਹੜੀ ਦਿਖਾਈ ਦਿੰਦੀ ਆ, ਇਹ ਹੈ। ਇਸ ਤੋਂ ਬਾਅਦ ਜ਼ੂਮ, ਬਿਲਕੁਲ ਜ਼ੂਮ ਕਰਤੀ। ਲਓ ਜੀ, ਇਹ ਸਾਡਾ ਜਿਹਨੂੰ ਕਹਿੰਦੇ ਪਰਲਾ ਅਗਲਾ ਖੇਤ ਵੀ ਕਹਿੰਦੇ ਹਨਾ, ਇਹ ਵਾਲਾ। ਜਦੋਂ ਮੈਂ ਪਿੱਛੇ ਜਿਹੇ ਆਈ ਉਦੋਂ ਮੈਂ ਇੱਥੇ ਦੇਖਿਆ ਕੋਈ ਦੋ ਜਾਣੇ ਫਿਰਦੇ, ਤਾਂ ਮੈਂ ਜ਼ੂਮ ਕਰਕੇ ਦੇਖਿਆ ਕਿ ਦੋ ਕੌਣ ਨੇ। ਬਸ ਹੁਣ ਤੋਂ ਆਹ ਰੇਹੜੀਆਂ ਚੱਲ ਪੈਣੀਆਂ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ ਇੱਥੇ। ਆਹ ਦੇਖੋ ਲੰਘੂਗੀ ਹਨਾ, ਤਾਂ ਇਹਦਾ ਗੀਤ ਹੁੰਦਾ, ਤੂੰ ਕੀ ਜਾਣੇ ਜੱਟੀਏ ਜੱਟ ਜੁਗਾੜੀ ਹੁੰਦੇ। ਇੱਧਰ ਆਮ ਹੀ ਇਹ ਜੁਗਾੜ ਬਣੇ ਹੋਏ ਨੇ। ਹਲੇ ਮੈਂ ਦੁਆਬੇ ਵੱਲ ਘੱਟ ਵੇਖੇ ਨੇ ਇਹ ਜੁਗਾੜ। ਇੱਧਰ ਵੇਖੋਗੇ ਤੁਸੀਂ ਤਾਂ ਆਮ ਬਣੇ ਹੋਏ ਨੇ, ਬਹੁਤ ਜ਼ਿਆਦਾ ਜੁਗਾੜ ਨੇ। ਤੁਹਾਨੂੰ ਮੈਂ ਸੜਕ 'ਤੇ ਨਿਕਲ ਕੇ ਵਿਊ ਵੀ ਦਿਖਾਉਣੀ, ਅੱਗੇ ਵੀ ਦਿਖਾਉਣੀ। ਸਾਡੇ ਬੂਟੇ ਬਹੁਤ ਜ਼ਿਆਦਾ ਸੁੱਕ ਗਏ ਕਿਉਂਕਿ ਪਿੱਛੋਂ ਕੇਅਰ ਨਹੀਂ ਹੁੰਦੀ ਹਨਾ। ਘਰ ਤਾਂ ਆਪਦਿਆਂ ਨਾਲ ਹੀ, ਆਪਣੇ ਰਹਿੰਦਿਆਂ ਨਾਲ ਹੁੰਦਾ। ਕੁੱਤਿਆਂ ਨੇ ਬੜਾ ਗੰਦ ਪਾਇਆ, ਮੈਨੂੰ ਭੈੜਾ ਲੱਗਦਾ ਵਾ। ਪਤਾ ਨਹੀਂ ਕੌਣ ਛੱਡ ਕੇ ਗਿਆ ਇੰਨੇ ਕੁੱਤਿਆਂ ਨੂੰ। ਹੁਣ ਭੱਜ ਕੇ ਨਾ ਦੇਖੀ, ਡਰਦੇ ਮਾਰੇ ਹੋਏ ਘੋਰਨੇ 'ਚ ਵੜ ਗਏ। ਇਹਨਾਂ ਲਈ ਖੁੱਡਾ ਬਣਾਇਆ। ਕੁਛ ਨਹੀਂ ਕੋਲ ਮਾਰਨਾ ਥੱਪੜ। ਲੈ ਮੈਨੂੰ ਭੌਂਕ ਰਿਹਾ, ਮੈਨੂੰ ਭੌਂਕ ਰਿਹਾ ਇਹ। ਤਾਂ ਇੱਥੇ ਵੀ ਆ ਦੇਖੋ ਬੇਲਾਂ ਬੇਲਾਂ ਲੱਗੀਆਂ ਹੋਈਆਂ, ਪਾਣੀ ਪਿਆ ਹੋਇਆ ਤਾਜ਼ਾ ਤਾਜ਼ਾ, ਨਾਲ ਕੱਲ੍ਹ ਪਰਸੋਂ ਦਾ। ਤੇ ਇਹ ਬੂਟੇ ਨੇ ਇੱਧਰ ਲੱਗੇ ਹੋਏ, ਪਰ ਵਿਚਾਰਿਆਂ ਨੂੰ ਪਾਣੀ ਨਹੀਂ ਨਸੀਬ ਹੋਇਆ ਮਗਰੋਂ। ਆਪਣੀ ਚੀਜ਼ ਆਪ ਹੀ ਕੇਅਰ ਕਰਨੀ ਪੈਂਦੀ ਹੈ, ਨਹੀਂ ਤਾਂ ਕੋਈ ਨਹੀਂ ਕਰਦਾ ਵਾ। ਠੀਕ ਹੈ ਜੀ। ਕਦੇ ਵੀ ਕਿਸੇ ਦੀ ਉਮੀਦ ਦੇ ਉੱਤੇ ਤੁਸੀਂ ਆਪਣੇ ਇਹ ਨਾ ਕਰੋ ਕਿ ਤੁਹਾਨੂੰ ਕੇਅਰ ਹੋਏਗੀ ਤੁਹਾਡੇ ਘਰ ਦੀ। ਜਿੰਨੀ ਕੁ ਹੋ ਰਹੀ ਹੈ ਉਨੀ ਕੁ ਨੂੰ ਆਪਾਂ ਸਲਾਮ ਕਰ ਦਿੰਦੇ ਹਾਂ ਹਨਾ, ਵੀ ਅੱਛਾ ਚਲੋ। ਘਰ ਦੇ ਉੱਤੇ ਘਾਹ ਦੇਖੋ ਕਿੱਡਾ ਕਿੱਡਾ।
ਤੇ ਹੁਣ ਇਹ ਹੈਗਾ ਕੀਤਾ ਹੋਇਆ। ਠੀਕ ਜੀ, ਦੇਖਾਂਗੇ ਅੱਗੇ ਜਾ ਕੇ, ਬਾਹਰ ਨੂੰ ਜਾ ਕੇ। ਇੱਥੇ ਪਈਆਂ ਨੇ ਇੱਟਾਂ, ਟਾਈਲਾਂ, ਤੇ ਇਹਨਾਂ ਦੇ ਲਈ ਬਣ ਗਿਆ ਇਹ ਖੁੱਡਾ। ਆਹ ਦੇ ਇਹਦੇ ਚ ਲੁੱਕ ਗਏ ਸੀ, ਇਹ ਬਣਾਇਆ। ਉਹਦੇ ਬਹਿ ਗਿਆ ਇੱਕ ਤਾਂ, ਉਹਦੇ ਬਹਿ ਗਿਆ ਇੱਕ ਤਾਂ ਵਿੱਚ, ਪਰ ਇਹ ਸਾਰੇ ਆਹ ਦੇ ਹੁਣ ਇਹ ਬਾਹਰ ਨੂੰ ਭੱਜ ਗਏ, ਕਿਉਂਕਿ ਮੈਂ ਇੱਧਰ ਨੂੰ ਆ ਰਹੀ ਸੀ ਨਾ। ਹੁਣ ਇਹਨਾਂ ਨੂੰ ਹੋ ਗਿਆ ਕਿ ਸਾਨੂੰ ਡਰਾ ਰਹੀ ਹੈ। ਮੈਂ ਡਰਾ ਨਹੀਂ ਰਹੀ ਸੀ, ਮੈਂ ਤਾਂ ਆ ਰਹੀ ਸੀ। ਇੱਕ ਤਾਂ ਪਹਿਲਾਂ ਹੀ ਬਹਿ ਗਏ, ਇੱਥੋਂ ਪਤਾ ਲੱਗਦਾ ਕਿ ਉਹ ਸਾਊ ਬੱਚਾ। ਉਹਦੇ ਦੋ ਹੋਰ ਆ ਗਏ, ਦੇਖ ਇੱਧਰ ਤਿੰਨ ਹੋਰ ਆ ਗਏ। ਆ ਜਾ, ਆ ਜਾ, ਤੇਰੇ ਕੁੱਟ ਪਊਗੀ, ਆ ਜਾ। ਆਹ ਦੇਖੋ, ਦੇਖ ਇੱਧਰ, ਇਹਨੂੰ ਮੈਂ ਬਾਜ ਮਾਰੀ, ਆ ਗਿਆ। ਕਿੱਥੇ ਸੀ? ਕਿੱਥੇ ਸੀ? ਕਿੱਥੇ ਸੀ? ਆ ਦੇਖ। ਊਂ ਕੀ? ਨਹੀਂ ਮਾਰਨਾ ਇਹਨੂੰ, ਨਹੀਂ ਮਾਰਨਾ ਫੁੱਲ, ਨਹੀਂ ਮਾਰਨਾ। ਦੇਖੋ ਮੈਨੂੰ ਹੱਥ ਇਸ਼ਾਰਾ ਕੀਤਾ। ਇਹ ਵੱਡਾ ਕੁੱਤਾ ਹੀ ਸਾਡਾ ਇਸ਼ਾਰੇ ਨਾਲ ਆਇਆ, ਪਰ ਇਹ ਅੱਜ ਕੱਲ੍ਹ ਦੂਜਿਆਂ ਵੱਡਿਆਂ ਕੁੱਤਿਆਂ ਨਾਲ, ਹੋਰਨਾਂ ਨਾਲ ਜਾ ਕੇ ਬਾਹਰ ਰਹਿਣ ਲੱਗ ਗਿਆ। ਆਹ ਦੇਖ, ਇਹ ਹੁਣ ਬਸ ਉਹਨੇ ਹੋਰ ਸਹੇਲੀ ਬਣਾ ਲਏ ਆ, ਉਹਨਾਂ ਨਾਲ ਹੀ ਰਹਿੰਦਾ ਵਾ। ਹੁਣ ਇਹਨੇ ਭੱਜ ਕੇ ਆਇਆ ਮੇਰੇ ਕੋਲ ਕਿ ਇਹ ਸਾਨੂੰ ਘਰੇ ਬੀਬੀਆਂ ਭੈਣਾਂ ਉਧਰ ਘੁੰਮਦੀਆਂ ਆ ਰਹੀਆਂ ਨੇ। ਸੁਬਾਹ ਸੁਬਾਹ ਦਾ ਵਿਊ ਤੁਹਾਨੂੰ ਦਿਖਾ ਦਿੱਤਾ। ਦੇਖ ਕੇ ਭੱਜ ਗਿਆ। ਲਓ ਜੀ, ਆਪਾਂ ਇੱਥੇ ਕਰਦੇ ਹਾਂ ਐਂਡ, ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ।